ਸਾਢੇ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰ ਤੋਂ ਤੇ ਉਹ ਸੱڈن ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚੋਂ ਉਠਵਾਇਆ ਤੇ ਅੱਗ ਦੀਆਂ ਲਪਟਾਂ ਉਠਣੀਆਂ ਸ਼ੁਰੂ ਹੋ ਗਈਆਂ ਨੇ ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਏਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜ਼ਿਆਦਾ ਹੋਣ ਕਰਕੇ ਅੱਪਾ ਪਹਿਲਾ ਇੱਕ ਗੱਡੀ ਫਿਰ ਦੂਸਰੀ ਮੰਗਾਈ ਫਿਰ ਤੀਸਰੀ ਮੰਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲਿਆਂ ਦੀ ਗੱਡੀ ਵੀ ਆ ਗਈ ਏ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਏ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਏ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਏ ਜਾਂ ਬੈਡ ਨੇ ਆਫਿਸ ਏਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਤੇ ਸਾਰਾ ਕੁਝ ਨੀਚੇ ਵੀ ਟੋਟਲ ਲਾਸ ਹੋ ਗਿਆ ਏ ਕੱਢ ਕੇ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰੋਂ ਤੇ ਉਹ ਸੱڈن ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉਠਣੀਆਂ ਸ਼ੁਰੂ ਹੋ ਗਈਆਂ ਨੇ ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ ਬਾਕੀ ਟੋਟਲ ਡੈਮੇਜ ਹੈਗਾ ਜੀ ਐਸਵੇਲੇ ਦੇ ਕੋਈ ਸਟਾਕ ਤੇ 70 80 ਲੱਖ ਦਾ ਤੇ ਪਿਆਦਾ ਹੀ ਆ ਸਾਰਾ ਉੱਪਰ ਬਾਕੀ ਸਾਡਾ ਕਈ ਅਨਮਿੱਥੇ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸੇ ਵੀ ਛੋਟਾ ਛੋਟਾ ਸਮਾਨ ਹੁੰਦਾ ਜਿਵੇਂ ਸਟੇਸ਼ਨਰੀ ਆਈਟਮਾਂ ਨੇ ਕੁਝ ਹੋਰ ਆਈਟਮਾਂ ਨੇ ਟੌイズ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ ਉਹਨਾਂ ਦਾ ਕੋਈ ਹੈ ਹੀ ਨਹੀਂ ਇਹ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕਦੇ ਹਾਂ ਅਪਰੋਕਸਿਮੇਟ ਇਹ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਹੈ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਹੈ ਜਾਂ ਬੈਡ ਨੇ ਆਫਿਸ ਟੇਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਇਹ ਸਾਰਾ ਕੁਝ نیچے ਵੀ ਟੋਟਲ ਲਾਸ ਹੋ ਗਿਆ ਹੋਇਆ ਜੇ ਐਟ ਪ੍ਰੈਜੈਂਟ ਦੀ ਗੱਲ ਕਰੀਏ ਤੇ 1.5 ਕੋਰਡ ਦੇ ਲੱਗ ਛਕੇ ਨੁਕਸਾਨ ਹੈਗਾ ਜੀ ਸਾਡਾ ਜਿੱਥੇ ਨਹੀਂ ਪਤਾ ਲੱਗਦਾ ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ ਸਪਾਰਕ ਹੀ ਹੈ ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਆਨ ਹੁੰਦੀਆਂ ਨੇ ਸਾਡੀਆਂ ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਸਾਡੇ 12:30 ਵਜੇ ਦੀ ਕਾਲ ਆਈ ਸੀ ਗਾਰਡ ਦੀ ਅਸੀਂ 10 ਮਿੰਟਾਂ 'ਚ ਪਹੁੰਚ ਕੇ ਜੇਲ੍ਹ ਰੋਡ ਤੇ ਆਪਣੀ ਰਿਹਾਈ ਸ਼ੇ ਕੀਤੀ ਉੱਥੋਂ ਆ ਗਏ ਸੀਗੇ ਟਾਈਮ ਨਾਲ ਇੱਥੇ ਮੇਰਾ ਨਾਮ ਅਜਮੇਰ ਸਿੰਘ ਫਾਇਰ ਵਗੈਰ ਦਫ਼ਤਰ ਕਰਾਸਟ ਡਰਾਈਵਰ ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਚੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜਿਆਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ ਫਿਰ ਦੂਜੀ ਮੰਗਾਈ ਫਿਰ ਤੀਸਰੀ ਮੰਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲਿਆਂ ਦੀ ਗੱਡੀ ਵੀ ਆ ਗਈ ਹੋਣ ਤੋਂ ਲਗਭਗ ਕੋਈ 16 ਤੋਂ 18 ਗੱਡੀਆਂ ਦੇ ਵਿੱਚ ਅੱਗ ਗੱਡੀਆਂ ਲੱਗ ਚੁੱਕੀ ਆ ਪਾਣੀ ਨੇਮ ਸੱਟ ਕੱਢ ਕੇ ਵੀ ਡੱਕ ਤੁਹਾਨੂੰ ਬਹੁਤ ਮੁਸ਼ਕਲ ਕਰਨੀ ਪਈ ਆ ਜੋ ਕਿ ਅੱਗ ਜਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁਝਣ ਦਾ ਨਾ ਹੀ ਨਹੀਂ ਲੈਂਦੀ ਸੀ ਆ ਪਿਛਲੇ ਪਿਛੇ ਪਿਛਲੀ ਸਾਈਡ ਵੀ ਗੱਡੀ ਖੜਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਰ ਕੇ ਬੁਝਾਉਂਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਆ ਦੇਖ ਕਿੰਨੇ ਕਿੰਨੇ ਬਾਅਦ ਅੱਗ ਨੂੰ ਬੁਝਾ ਆ ਗਿਆ ਆ ਅੱਗ ਤਕਰੀਬਨ 1 ਵਜੇ ਦੀ ਅੱਗ ਲੱਗੀ 5 5:30 6 ਵਜੇ ਤੱਕ ਰਹੀ ਅੱਗ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਜੀ ਉਹਨਾਂ ਦਾ ਹੁਣ ਉਹ ਹੀ ਦੱਸ ਸਕਦੇ ਆ ਕਿ ਨੁਕਸਾਨ ਤੇ ਸਾਰਾ ਹੀ ਹੋ ਗਿਆ ਉੱਪਰ ਵੀ ਬੀਸਮੈਂਟ 'ਚ ਵੀ ਉਹਨਾਂ ਦਾ ਕਾਫੀ ਸਮਾਨ ਸੀ